ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਅੱਠਵਾਂ, ਤਿਕੋਣਮਿਤੀ ਬਾਰੇ ਜਾਣ ਪਛਾਣ, ਅਭਿਆਸ ਨੰਬਰ ਅੱਠ ਪੁਆਇੰਟ ਤਿੰਨ, ਸਵਾਲ ਪਹਿਲਾ, ਜਿਹੜਾ ਕਿ ਅਸੀਂ ਦੋ ਵਿਧੀਆਂ ਰਾਹੀਂ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਨੂੰ ਦੋਨੋਂ ਵਿਧੀਆਂ ਰਾਹੀਂ ਬਿਨਾਂ ਦੇਖੇ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਦੱਸ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ ਦਸਵੀਂ ਜਮਾਤ ਦੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ tenth math notes, ਇੱਕ ਹੈਗੀ tenth ਸਾਇੰਸ, ਇੱਕ ਹੈਗੀ tenth English M C B, ਇੱਕ ਹੈਗੀ tenth English literature, ਇੱਕ ਹੈਗੀ tenth grammar, ਇੱਕ ਹੈਗੀ ਗਣਿਤ ਦੇ ਸਿਧਾਂਤ ਅਤੇ ਇੱਕ ਹੈਗੀ math shortcuts and tricks. ਸੋ ਬੱਚਿਓ, ਸਵਾਲ ਕਰਨ ਤੋਂ ਪਹਿਲੇ ਮੈਂ ਤੁਹਾਡੀ ਸਹੂਲਤ ਲਈ ਇਹ ਸਾਰੇ ਸੂਤਰਾਂ ਨੂੰ ਇੱਕ ਥਾਂ ਤੇ ਲਿਖ ਦਿੱਤਾ ਹੈ ਤੇ ਸੂਤਰਾਂ ਦੇ ਵੱਖਰੇ ਵੱਖਰੇ ਰੂਪ ਵੀ ਲਿਖ ਦਿੱਤੇ ਨੇ। ਠੀਕ ਹੈ, ਸੋ ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਇਹਨਾਂ ਦਾ ਸਕਰੀਨਸ਼ਾਟ ਲੈ ਕੇ ਰੱਖ ਲਓ, ਚਾਰਟ ਪੇਪਰ ਤੇ ਲਿਖ ਕੇ ਜਾਂ ਵੱਡੇ ਪੇਪਰ ਤੇ ਲਿਖ ਕੇ ਵੱਡਾ ਵੱਡਾ ਕੰਧ ਦੇ ਉੱਤੇ ਟਿਕਾ ਲਓ ਤੇ ਤੁਰਦੇ ਫਿਰਦੇ ਇਹਨਾਂ ਨੂੰ ਦੇਖਦੇ ਰਹੋ ਤੇ ਚੰਗੀ ਤਰ੍ਹਾਂ ਕੰਠ ਕਰ ਲਓ। ਤੇ ਦੂਜਾ ਬੱਚਿਓ ਸੰਗ੍ਰਹਿ ਇਹ ਹੈਗਾ ਸਰਵਸਮਤਾਵਾਂ, ਜਿਹੜੇ ਸੂਤਰ ਨੇ ਅਸੀਂ ਨੌਵੀਂ ਜਮਾਤ ਤੋਂ ਪੜ੍ਹਦੇ ਆ ਰਹੇ ਹਾਂ ਤੇ ਇਹਨਾਂ ਦੀ ਵਰਤੋਂ ਵੀ ਕਿਤੇ ਨਾ ਕਿਤੇ ਸਵਾਲਾਂ ਦੇ ਵਿੱਚ ਅੱਗੇ ਜਾ ਕੇ ਇਸ ਐਕਸਰਸਾਈਜ਼ ਵਿੱਚ ਹੋ ਸਕਦੀ ਹੈ। ਸੋ ਆਓ ਦੇਖੀਏ ਹੁਣ ਸਵਾਲ। ਤਿਕੋਣਮਿਤੀ ਅਨੁਪਾਤਾਂ sin A, secant A ਅਤੇ tan A ਨੂੰ cot A ਦੇ ਪਦਾਂ ਵਿੱਚ ਦਰਸਾਓ। ਸੋ ਬੱਚੋ, ਬੜਾ ਮਹੱਤਵਪੂਰਨ ਸਵਾਲ ਹੈ ਕਿ ਕਿਸੇ ਵੀ ਤਿਕੋਣਮਿਤੀ ਅਨੁਪਾਤ ਨੂੰ ਅਸੀਂ ਦੂਜੇ ਜਿਹੜੇ ਰੂਪਾਂ ਵਿੱਚ ਅਸੀਂ ਦਰਸਾ ਸਕਦੇ ਹਾਂ। ਹੁਣ ਅਸੀਂ ਲਿਖਾਂਗੇ, ਅਸੀਂ ਜਾਣਦੇ ਹਾਂ ਕਿ cosecant square A ਬਰਾਬਰ ਇੱਕ ਜਮ੍ਹਾਂ cot square A, ਤੁਹਾਨੂੰ ਸੂਤਰ ਮੈਂ ਦਿੱਤੇ ਨੇ ਲਿਖ ਕੇ, sin A ਬਰਾਬਰ ਇੱਕ ਬਟਾ cosecant A। ਠੀਕ ਹੈ, ਸੋ sin square A ਕਿਹਦੇ ਬਰਾਬਰ ਹੋ ਜਾਏਗਾ? ਦੋਨਾਂ ਦਾ ਵਰਗ ਕਰ ਦਾਂਗੇ, ਇੱਕ ਬਟਾ cosecant square A। So cosecant square A ਕਿਹਦੇ ਬਰਾਬਰ ਹੈ? ਇੱਕ ਜਮ੍ਹਾਂ cot square A। ਸੋ ਇੱਕ ਜਮ੍ਹਾਂ cot square A ਹੋ ਗਿਆ। ਹੁਣ ਜਦੋਂ ਵਰਗਮੂਲ ਦੋਨੋਂ ਪਾਸੇ ਲਿਆ, sin square A ਦਾ ਵਰਗਮੂਲ sin A, ਇੱਕ ਦਾ ਵਰਗਮੂਲ ਇੱਕ ਤੇ ਇੱਕ ਜਮ੍ਹਾਂ cot square A ਦਾ ਵਰਗਮੂਲ ਅਸੀਂ ਇੱਦਾਂ ਕੱਢ ਨਹੀਂ ਸਕਦੇ, ਸੋ ਇੱਥੇ ਵਰਗਮੂਲ ਦਾ ਚਿੰਨ੍ਹ ਲਗਾ ਦਾਂਗੇ। ਇਹ ਤੇ ਹੋ ਗਿਆ sin A, ਜਿਹੜਾ ਕਿ cot A ਦੇ ਰੂਪ ਵਿੱਚ ਦਰਸਾਇਆ। ਅੱਗੇ ਦੇਖੀਏ, ਹੁਣ ਅਸੀਂ ਜਾਣਦੇ ਹਾਂ secant square A is equal to ਇੱਕ ਜਮ੍ਹਾਂ tan square A ਤੇ tan A ਜਿਹੜਾ ਹੁੰਦਾ ਇੱਕ ਬਟਾ cot A ਦੇ ਬਰਾਬਰ ਹੁੰਦਾ। ਸੋ tan A ਤੇ ਸਿੱਧਾ ਲਿਖੀ ਦੇਣਾ ਇੱਕ ਬਟਾ cot A, ਇਹ ਤੇ ਹੋ ਹੀ ਗਿਆ tan A cot A ਦੇ ਰੂਪ 'ਚ। ਹੁਣ secant square A ਕਿਹਦੇ ਬਰਾਬਰ ਹੋ ਗਿਆ? ਇੱਕ ਜਮ੍ਹਾਂ tan square A ਹੈਗਾ ਨਾ, ਸੋ ਹੈਗਾ ਇੱਕ ਬਟਾ cot square A। ਸੋ ਜਿਲੇ ਇਹਨੂੰ ਇੱਕ ਨੂੰ ਇੱਕ ਬਟਾ cot A ਨਾਲ ਜੋੜਿਆ ਤੇ ਇਹ ਬਣ ਗਿਆ ਪੂਰਾ ਦਾ ਬਟਾ ਇੱਕ ਜਮ੍ਹਾਂ cot square A ਬਟਾ cot square A। ਹੁਣ ਜਦੋਂ ਦੋਨੋਂ ਪਾਸੇ ਵਰਗਮੂਲ ਲਿਆ, secant square A ਦਾ ਵਰਗਮੂਲ secant A ਬਣ ਗਿਆ, cot square A ਦਾ ਵਰਗਮੂਲ ਆਪਣਾ cot A ਬਣ ਗਿਆ ਤੇ ਇੱਕ ਜਮ੍ਹਾਂ cot square A ਦਾ ਵਰਗਮੂਲ ਅਸੀਂ ਇੱਦਾਂ ਨਹੀਂ ਕੱਢ ਸਕਦੇ, ਸੋ ਅਸੀਂ ਵਰਗਮੂਲ ਦਾ ਇੱਥੇ ਚਿੰਨ੍ਹ ਲਗਾ ਦਿੱਤਾ। ਲਓ ਜੀ, secant, tan ਤੇ ਇਸ ਤੋਂ ਪਹਿਲੇ ਜਿਹੜਾ ਅਸੀਂ ਕੀਤਾ ਸੀ sin, ਉਹ ਸਾਰੇ cot ਦੇ ਰੂਪ ਵਿੱਚ, ਇੱਥੇ ਵੀ cot ਹੈ, ਇੱਥੇ ਵੀ cot ਹੈ ਤੇ ਇੱਥੇ ਵੀ cot ਹੈ, ਉਹਦੇ ਰੂਪ ਵਿੱਚ ਅਸੀਂ ਦਰਸਾ ਦਿੱਤੇ। ਹੁਣ ਬੱਚੋ ਇਸੀ ਸਵਾਲ ਨੂੰ ਦੂਜੀ ਵਿਧੀ ਨਾਲ ਦੇਖੀਏ।
ਦੂਜੀ ਵਿਧੀ ਵਧੀਆ ਬੱਚਿਓ, ਬੜੀ ਵਧੀਆ ਹੈ। ਉਹ ਇਹ ਵਿਧੀ ਦਾ ਸਿਧਾਂਤ ਹੈਗਾ ਕਿ ਸਮਕੋਣੀ ਤ੍ਰਿਭੁਜ ਦੇ ਵਿੱਚ ਜੇ ਸਾਨੂੰ ਤਿੰਨੋਂ ਭੁਜਾਵਾਂ ਦਾ ਪਤਾ ਹੋਵੇ ਤੇ ਛੇ ਦੇ ਛੇ ਤਿਕੋਣਮਿਤੀ ਅਨੁਪਾਤ ਅਸੀਂ ਜਿਹੜੇ ਨੇ ਉਹ ਕੱਢ ਸਕਦੇ ਹਾਂ। ਸੋ ਜਦੋਂ ਇੱਕ ਇੱਕ ਕੋਣ ਦਿੱਤਾ ਹੁੰਦਾ ਹੈ, ਇੱਕ ਤਿਕੋਣਮਿਤੀ ਜਿਹੜਾ ਦਿੱਤਾ ਹੁੰਦਾ ਸਾਨੂੰ ਇਹਨਾਂ ਨੇ ਇਹ ਅਨੁਪਾਤ, ਫਿਰ ਸਾਨੂੰ ਦੋ ਭੁਜਾਵਾਂ ਤੇ ਪਤਾ ਲੱਗਦਾ, ਠੀਕ ਹੈ ਨਾ? ਸੋ ਇੱਕ ਸਮਕੋਣੀ ਤ੍ਰਿਭੁਜ ਖਿੱਚੋ A B C, ਤੇ B ਨੂੰ ਮੈਂ ਸਮਕੋਣ ਮੰਨ ਲਿਆ। ਧਿਆਨ ਇਹ ਰੱਖਣਾ ਕਿ ਜਿਹੜਾ ਸਾਂ ਜਿਹੜੇ ਤਿਕੋਣਮਿਤੀ ਅਨੁਪਾਤ ਲੈਣੇ ਨੇ, ਉਹ ਕੋਣ ਲੈਣੇ ਨੇ, ਉਹ ਨਿਊਨ ਕੋਣ ਲੈਣੇ ਨੇ, A ਜਾਂ C, ਸਮਕੋਣ ਨੂੰ ਨਹੀਂ ਲੈਣਾ, ਠੀਕ ਹੈ ਨਾ? ਉਹ tan ਨੱਬੇ ਡਿਗਰੀ ਤੇ ਸਾਨੂੰ ਪਤਾ ਹੀ ਹੈ, ਇਹ ਉਹ ਆਪਣਾ ਇਨਫਿਨਿਟੀ ਦੇ ਬਰਾਬਰ ਹੁੰਦਾ ਹੈ ਤੇ sin ਨੱਬੇ ਇੱਕ ਦੇ ਬਰਾਬਰ ਹੁੰਦਾ ਹੈ, ਤੇ ਉਹ ਤੇ ਸਾਨੂੰ ਕੋਣ ਪਤਾ ਹੀ ਹੈ ਵੀ ਨੱਬੇ ਡਿਗਰੀ ਦਾ ਮੁੱਲ ਕਿੰਨਾ ਹੈਗਾ। ਸੋ ਜਿਹੜੇ ਇਹ ਨਿਊਨ ਕੋਣ ਨੇ, ਇਹਨਾਂ ਤੇ ਧਿਆਨ ਦੇਣਾ। ਸੋ cot A ਬਰਾਬਰ cot A ਬਟਾ ਇੱਕ ਲਿਖ ਸਕਦੇ ਹਾਂ, ਕਿਉਂਕਿ cot A ਨੂੰ ਬਦਲਣਾ ਨਾ ਇਹਨਾਂ ਤਿੰਨਾਂ ਦੇ ਵਿੱਚ। ਸੋ cot A ਬਟਾ ਇੱਕ ਤੇ ਬਰਾਬਰ ਕਿਹਦੇ, cot A ਕਿਹਦੇ ਬਰਾਬਰ ਹੁੰਦਾ ਹੈ? ਲਾਗਵੀਂ ਭੁਜਾ ਬਟਾ ਸਨਮੁਖ ਭੁਜਾ। ਸੋ ਲਾਗਵੀਂ ਭੁਜਾ A B ਹੈਗੀ ਹੈ, ਸਨਮੁਖ ਭੁਜਾ B C ਹੈਗੀ, ਸੋ A B ਬਟਾ B C। ਹੁਣ ਬੱਚਿਓ, ਇਹਦਾ ਮਤਲਬ ਕੀ ਹੈ? ਜਦੋਂ ਅਨੁਪਾਤਾਂ ਨੂੰ ਬਰਾਬਰ ਕਰਨਾ ਹੋਵੇ ਤੇ ਅਸੀਂ ਇਹਨੂੰ ਜਿਹੜੇ ਲੈਂਦੇ ਹਾਂ, ਇਹਦੇ ਨਾਲ k ਕੋਈ ਧਨਾਤਮਕ ਸੰਖਿਆ ਜਿਹੜੀ ਲੈ ਕੇ ਉਹਨੂੰ ਗੁਣਾ ਕਰ ਦਿੰਦੇ ਹਾਂ ਤੇ B C ਨੂੰ ਵੀ k ਨਾਲ ਗੁਣਾ ਕਰ ਦਿੰਦੇ ਹਾਂ। ਇਸ ਤਰ੍ਹਾਂ A B ਬਰਾਬਰ k cot A ਅਤੇ B C ਬਰਾਬਰ ਇੱਕ ਗੁਣਾ k ਬਰਾਬਰ k, ਜਿੱਥੇ k ਇੱਕ ਧਨਾਤਮਕ ਸੰਖਿਆ ਹੈ। ਹੁਣ ਪਾਈਥਾਗੋਰਸ ਥਿਓਰਮ ਦੇ ਮੁਤਾਬਕ A C ਦਾ ਵਰਗ ਬਰਾਬਰ A B ਦਾ ਵਰਗ ਜਮ੍ਹਾਂ B C ਦਾ ਵਰਗ। ਸੋ k cot A ਪੂਰੇ ਦਾ ਵਰਗ ਜਮ੍ਹਾਂ k ਵਰਗ। ਸੋ ਇਹ ਬਣ ਗਿਆ k ਵਰਗ cot A cot ਵਰਗ A ਜਮ੍ਹਾਂ k ਵਰਗ। K ਵਰਗ ਬਾਹਰ ਸਾਂਝਾ ਆ ਗਿਆ, ਇੱਕ ਜਮ੍ਹਾਂ cot ਵਰਗ A bracket ਵਿੱਚ ਆ ਗਿਆ। ਸੋ A C ਕਿਹਦੇ ਬਰਾਬਰ ਹੋ ਗਿਆ? K ਵਰਗ ਦਾ ਵਰਗਮੂਲ k ਤੇ ਇੱਕ ਜਮ੍ਹਾਂ cot ਵਰਗ A ਜਿਹੜਾ ਵਰਗਮੂਲ ਦੇ ਵਿੱਚ ਆ ਗਿਆ, ਇਹ ਹੈਗਾ A C ਦੇ ਬਰਾਬਰ। ਹੁਣ ਦੇਖੋ ਬੱਚੇ, ਸਾਨੂੰ ਇਹ ਪਤਾ ਸੀ ਕਿ ਇੱਕ ਇਹ ਪਤਾ ਲੱਗੀ k, ਇੱਕ ਹੈ k cot A, ਤੇ ਸਾਡੇ ਕੋਲ k ਇਹ ਹੁਣ A C ਵੀ ਆ ਗਿਆ। ਹੁਣ ਜਿਹੜਾ ਮਰਜ਼ੀ ਇਹ ਜਿਹੜੇ ਤਿੰਨੋਂ ਨੇ, ਅਸੀਂ ਇਹਨਾਂ ਨੂੰ ਸਿੱਧੇ ਹੀ ਬਦਲ ਲਾਂਗੇ। ਆਹ ਦੇਖੋ, A B ਬਟਾ ਇਹ ਸਾਡੇ ਕੋਲ ਅਸੀਂ ਲੱਭ ਲਿਆ। ਹੁਣ sin A ਕਿਹਦੇ ਬਰਾਬਰ ਹੁੰਦਾ ਹੈ? ਸਨਮੁਖ ਭੁਜਾ ਬਟਾ ਕਰਨ। ਸੋ k ਬਟਾ ਇਹ ਆ ਗਿਆ, k ਨਾਲ k ਕੱਟ ਗਿਆ, ਇੱਕ ਬਟਾ ਇੱਕ ਜਮਾ cot ਵਰਗ A ਹੋ ਗਿਆ ਜੀ। ਸੀਕੈਂਟ A ਕਿਹਦੇ ਬਰਾਬਰ ਹੁੰਦਾ ਹੈ? ਕਰਨ ਬਟਾ ਲਾਗਵੀਂ ਭੁਜਾ। ਸੋ k ਇੱਕ ਜਮਾ cot ਵਰਗ A ਦਾ ਵਰਗਮੂਲ ਬਟਾ k cot A, k ਨਾਲ k ਕੱਟ ਗਿਆ, ਇੱਕ ਜਮਾ cot ਵਰਗ A ਬਟਾ cot A। Tan A ਕਿਹਦੇ ਬਰਾਬਰ ਹੁੰਦਾ ਹੈ? ਸਨਮੁਖ ਭੁਜਾ ਬਟਾ ਲਾਗਵੀਂ ਭੁਜਾ। ਸੋ k ਬਟਾ k cot A, ਇੱਕ ਬਟਾ cot A। ਕਿੰਨਾ ਸੌਖਾ ਦੇਖੋ। ਅਗਲਾ ਸਵਾਲ ਵੀ ਅਸੀਂ ਇਸ ਢੰਗ ਨਾਲ ਕਰਾਂਗੇ ਤੇ ਦੇਖੋਗੇ ਬੱਚਿਓ, ਇਹ ਵਿਧੀ ਜਿਹੜੀ ਹੈ ਇਹ ਬਹੁਤ ਹੀ ਵਧੀਆ ਹੈ। ਜੇ ਸੂਤਰ ਨਹੀਂ ਵੀ ਚੇਤੇ ਹੈਗੇ ਤੇ ਅਸੀਂ ਇਸ ਢੰਗ ਦੇ ਨਾਲ ਪਾਈਥਾਗੋਰਸ ਥਿਓਰਮ ਦੇ ਨਾਲ ਇਹ ਕਰ ਸਕਦੇ ਹਾਂ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡਾ ਪਹਿਲਾ ਸਵਾਲ ਜਿਹੜਾ ਅਸੀਂ ਦੋ ਵਿਧੀਆਂ ਰਾਹੀਂ ਕੀਤਾ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।